ਸਰਕਾਰ ਵੱਲੋਂ ਅੱਜ ਜਿਹੜੀ ਝੋਨੇ ਦੀ ਲਵਾਈ ਜਿਹੜੀ ਹੈਗੀ ਆ ਸ਼ੁਰੂ ਕਰਤੀ ਗਈ ਹੈ ਤੇ ਕਿਸਾਨਾਂ ਦੇ ਵਿੱਚ ਰਹਿਤਾ ਕਿਸਾਨਾਂ ਦੇ ਵਿੱਚ ਇਹੋ ਜਿਹਾ ਮਾਹੌਲ ਹੈ। ਕਿਸਾਨਾਂ 'ਚ ਬਹੁਤ ਖੁਸ਼ੀ ਦਾ ਮਾਹੌਲ ਹੈ ਜੀ ਕਿਉਂਕਿ ਇਸ ਤਰ੍ਹਾਂ ਦਾ ਪਹਿਲਾਂ ਦਾ ਬਜਾਈ ਦਾ ਸੀਜ਼ਨ ਕਦੇ ਵੀ ਨਹੀਂ ਸਿਆ। ਅੱਜ ਤੋਂ 3-4 ਦਿਨ ਪਹਿਲਾਂ ਦੀ ਬਿਜਲੀ ਦੀ ਸਪਲਾਈ ਚੱਲ ਰਹੀ ਹੈ ਬਹੁਤ ਵਧੀਆ ਪਰ ਕਿਸਾਨਾਂ ਨੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਪਹਿਲੀ ਤਰੀਕ ਤੋਂ ਝੋਨਾ ਲਾਉਣਾ ਸ਼ੁਰੂ ਕੀਤਾ। ਤੇ ਇਹਦੇ ਨਾਲ ਜਿਹੜੀ ਸਾਡੀ ਲੋਕਲ ਲੇਬਰ ਆ ਉਹਨੂੰ ਇਹ ਕੰਮ ਮਿਲ ਗਿਆ ਉਹ ਵੀ ਬਹੁਤ ਖੁਸ਼ ਆ ਇੱਕ ਜਿਹੜੇ ਤਿੰਨ ਜੋਨਾ ਚ ਪੰਜਾਬ ਨੂੰ ਵੰਡ ਕੇ ਇਹਦੇ ਨਾਲ ਇੱਕ ਦਾ ਲੇਬਰ ਦਾ ਬੋਝ ਘਟੂਗਾ ਇੱਕ ਬਿਜਲੀ ਬੋਰਡ ਦਾ ਵੀ ਬਹੁਤ ਵਧੀਆ ਸਿਸਟਮ ਚੱਲੇਗਾ ਕਿਹੜੀਆਂ ਵੈਰਾਈਆਂ ਜਿਹੜੀਆਂ ਆ ਗਿਆ ਆਇਆ ਸਿਖੂ ਕਰ ਰਹੇ ਹੋ ਹੁਣ ਤਕਰੀਬਨ ਕਿਸਾਨ ਬਹੁਤ ਅਵੇਅਰ ਹੋ ਗਿਆ ਜੋ ਪੰਜਾਬ ਸਰਕਾਰ ਯੂਨੀਵਰਸਿਟੀ ਦੇ ਅਨਸਾਰ ਸਾਨੂੰ ਰეკਮੈਂਡ ਕਰ ਰਹੀ ਹੈ ਇਹ ਤਕਰੀਬਨ ਉਹ ਹੀ ਲਾ ਰਹੇ ਆ ਸਰਕਾਰ ਦੇ ਕਿਹੜੇ ਪ੍ਰਬੰਧ ਬਿਜਲੀ ਦੇ ਪ੍ਰਬੰਧ ਕਿਹੜੇ ਨੇ ਬਿਜਲੀ ਦੇ ਪ੍ਰਬੰਧਾਂ ਤੋਂ ਬਹੁਤ ਖੁਸ਼ ਆ ਜ਼ਿੰਮੇਦਾਰ ਸਾਡੇ ਜਿਹੜੇ ਇੱਥੋਂ ਦੇ ਜੈ ਸਿੰਘ ਸਾਹਿਬ ਉਹਨਾਂ ਨੇ ਬਹੁਤ ਵਧੀਆ ਲਾਈਨ ਅਪ ਕਰਾਇਆ ਐ ਪਹਿਲਾਂ ਕਲੀਅਰ ਕਰਤੀਆਂ ਹੁਣ ਨਰਵਿਕਨ ਸਪਲਾਈ ਚੱਲ ਰਹੀ ਏ ਕਿੰਨੇ ਘਟਾ ਬਿੜੀ ਲਾਟ ਆ ਰਹੀ ਏ ਲਾਟ ਪਹਿਲਾਂ ਤਾਂ ਕਾਫੀ ਚੱਲ ਰਹੀ ਆ ਅੱਜ ਹੁਣ ਪਹਿਲੀ ਤਰੀਕ ਤੋਂ ਇਹਨਾਂ ਨੇ ਜੋਨਾ ਚ ਵੜਤਾ 8-8 ਘੰਟੇ ਚੱਲੂਗੀ ਤੇ ਲੇਬਰ ਆ ਕਿ ਮਿਲ ਰਹੀ ਆ ਇਹ ਤੁਹਾਨੂੰ ਨਹੀਂ ਲੇਬਰ ਸਾਡੇ ਸਾਨੂੰ ਇਹ ਵੀ ਖੁਸ਼ੀ ਆ ਵੀ ਸਾਡੀ ਜਿਹੜੀ ਲੋਕਲ ਲੇਬਰ ਆ ਉਹ ਕੰਮ ਕਰ ਰਹੀ ਆ ਪਰਵਾਸੀ ਮਜ਼ਦੂਰ ਤਾਂ ਨਹੀਂ ਆਏ ਪਰ ਸਾਡੀ ਲੋਕਲ ਲੇਬਰ ਨੂੰ ਕੰਮ ਮਿਲ ਗਿਆ ਤਾਂ ਵੀ ਜਿਵੇਂ ਸਰਕਾਰ ਨੇ ਹੁਣ ਪ੍ਰਬੰਧ ਰੱਖਿਆ ਵੀ ਜਿਵੇਂ ਰਿਵਿਊ ਜਿਵੇਂ ਆਰਟਿਸਟ ਕੋ ਦੱਸਦੇ ਚੱਲ ਰਹੀ ਆ ਕਿ ਉਹ ਚੱਲ ਜਾਈ ਸਾਨੂੰ ਤਾਂ ਪੂਰੀ ਆਸ ਆ ਜੀ ਪਹਿਲੇ ਵੀ ਕਣਕ ਦੇ ਸੀਜ਼ਨ ਚ ਬਹੁਤ ਵਧੀਆ ਸਸਮਰਿਆ ਤੇ ਜ਼ਿੰਮੇਦਾਰ ਨੂੰ ਕਣਕ ਦੇ ਨੇ ਵੀ ਵਧੀਆ ਇਤਿਹਾਰ ਦਿੱਤਾ ਸਾਨੂੰ ਉਮੀਦ ਆ ਪੂਰੀ ਪਰਮਾਤਮਾ ਕਿਰਪਾ ਕਰੂਗਾ ਜੇਕਰ ਕੋ ਗੱਲ ਕਰਦੇ ਆ ਇਹ ਗਿਤਾ ਚੋਲਾ ਲਾਉਣ ਦੇ ਨਾਲ ਜਿਵੇਂ ਮਗਰੋਂ ਸਿਆ ਪੈਨਡ ਪਿਆਰ ਕੇ ਮੋਚ ਤੋਂ ਜ਼ਿਆਦਾ ਹੋ ਜਾਂਦਾ ਸੀ ਹੁਣ ਕੀ ਮੋਚਰ ਹੋਏਗਾ ਜਾਂ ਤਾਂ ਨਹੀਂ ਹਾਂਜੀ ਇਹ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ ਮੌਸਰ ਨੂੰ ਕੰਟਰੋਲ ਕਰਨ ਲਈ 20 ਦਿਨ ਉਹਨਾਂ ਨੇ ਪਹਿਲਾਂ ਕੀਤਾ ਇਹਦੇ ਨਾਲ ਕੋਈ ਜਿਹੜੇ ਛੋਟੇ ਜੀਵਿਦਾਰ ਸਬਜ਼ੀਆਂ ਲਾਉਂਦੇ ਉਹਨਾਂ ਨੂੰ ਫਾਇਦਾ ਹੋਊਗਾ। ਨਾਲ ਬਈ ਮੇ ਸਿੰਘ ਤੁਸੀਂ ਨਹੀਂ ਬਤਾਉਂਦੇ ਜਿਹੜਾ ਅੱਜ ਉਹ ਨਾ ਕੰਮ ਹੋਇਆ ਜਿਹੜਾ ਜਾਂ ਉਹ ਤੁਹੀ ਮਜਬੂਰਤਾ ਹੋਵੇਗੀ ਇਹ ਵੀ ਕਾਟ ਲਈ ਅੱਜ ਉਹ ਵੀ ਕਰੋ। ਉਹ ਕੰਮ ਕੋ ਸਮਝ ਆ ਜਾਂਦਾ। ਬਹੁਤ ਵਧੀਆ। ਸਾਨੂੰ ਤੋਂ ਸਰਕਾਰ ਤੋਂ ਸੋਚੋ ਵੀ

ਬਿਰਜੜਾ ਅੱਜ ਸਰਕਾਰ ਵੱਲੋਂ ਝੋਣ ਦੀ ਲਵਾਈ ਸ਼ੁਰੂ ਕਰਤੀ ਗਈ ਹੈ ਕਿ ਆਹ ਤਾਂ ਸਰਕਾਰ ਦੇ ਬਿਜਲੀ ਪ੍ਰਬੰਧ ਕਿਹੋ ਜਿਹੇ ਨੇ ਬਿਜਲੀ ਪ੍ਰਬੰਧ ਬਹੁਤ ਵਧੀਆ ਜੀ ਲਾਈਟ ਬਹੁਤ ਵਧੀਆ ਜਿੰਨੇ ਆਉਂਦੇ ਟੇਕੇ ਆਉਂਦੇ ਲਾਈਟ ਲਾਈਟ ਦਾ ਪ੍ਰਬੰਧ ਬਹੁਤ ਵਧੀਆ ਜੀ ਮਜ਼ਦੂਰ ਮਿਲ ਰਹੇ ਆ ਜੀ ਕਿੱਥੋਂ ਹਾਂਜੀ ਮਿਲ ਰਹੇ ਆ ਜੀ ਮਜ਼ਦੂਰ ਮਿਲ ਹੀ ਜਾਂਦੇ ਆ ਜੀ ਕਿ ਕਿੰਨੇ ਘੰਟੇ ਬਿਜਲੀ ਬਿਜਲੀ ਆਰੀ ਜੀ ਬਿਜਲੀ ਪੂਰੀ 8 ਘੰਟੇ ਆ ਰਹੇ ਜੀ ਬਿਜਲੀ ਬਹੁਤ ਸਹੀ ਚੱਲਦੀ ਕੋਈ ਝਮਕਾ ਨਹੀਂ ਵਧੀਆ ਚੱਲਦੀ ਜੀ ਬਹੁਤ ਸਰਕਾਰ ਦੇ ਵਧੀਆ ਪ੍ਰਬੰਧ ਕੀ ਬਹੁਤ ਵਧੀਆ ਜੀ ਬਹੁਤ ਵਧੀਆ ਕਲ ਕਰਦੇ ਆ ਵੀ ਜਿਹੜੀ ਕਿਹੜੇ ਕਿੜੀਆਂ ਵੈਰੈਟੀਆਂ ਹੈਗੀਆਂ ਜਿਹੜੀ ਲਾ ਰਹੀਆਂ ਚਲੋ ਵੈਰੈਟੀਆਂ ਆਪਾਂ ਜੀ 1 ਤੋਂ 31 ਆ ਤੇ ਕੋਸੇ 26 26 ਲਾਵਾਂਗੇ ਜੀ ਜੇਕਰ ਆਪਾਂ ਗੱਲ ਕਰਦੇ ਸਰਕਾਰ ਨੇ ਜਿਹੜਾ ਝੋਨੇ ਦੀ ਲਵਾਈ ਜਿਹੜੀ ਹੈਗੀ ਆ 15 ਦਿਨਾਂ ਬਾਅਦ ਲਗੀ ਚਲੋ ਪਹਿਲਾ ਕਰਤੀ ਜੀ ਉਸ ਦੇ ਨਾਲ ਜਿਹੜੇ ਅੱਗੇ ਜਾ ਕੇ ਜਿਹੜੀ ਝੋਨੇ ਦਾ ਹਿੰਦੂ ਸੀ ਉਹ ਪਰੇਸ਼ਾਨੀ ਕਿਸਾਨਾਂ ਦੀ ਉਹਦਾ ਹੱਲ ਹੋਏਗਾ ਅੱਗੇ ਜੀ ਇਹ ਪਰੇਸ਼ਾਨੀ ਦੀ ਮੰਨ ਲਓ ਜੇ 20 ਤਰੀਕ ਸੀ ਉਹਦੇ ਨਾਲ ਜੇਗਾ ਝੋਨਾ ਮਤਲਬ ਲਾਉਂਦਿਆ ਕਰਦੇ ਕਈ ਆਪਾਂ ਦਿਨ ਲੱਗ ਜਾਂਦੇ ਤੇ ਮੋਚਰ ਨਹੀਂ ਸਹੀ ਆਉਦਾ ਸੀ ਪਰ ਅੱਜ ਕਿ ਚਲੋ ਜਿਹੜਾ 20 ਦਿਨ ਪਹਿਲਾਂ ਕੀਤਾ ਬਹੁਤ ਵਧੀਆ ਕੰਮ ਕੀਤਾ ਹੈ ਇਹਦੇ ਨਾਲ ਚਲੋ ਇੱਕ ਤਾਂ ਝੋਨਾ ਵੀ ਲੱਗ ਗਿਆ ਲੈ ਲੋੜ ਵਧੀਆ ਆਉਂਦੀ ਆ ਤੇ ਜਿਹੜਾ ਫਸਲ ਪੂਰੀ ਸੁੱਕੀ ਜਾਊਗੀ ਮੰਡੀ ਦੇ ਵਿੱਚ ਕੋਈ ਮੋਚੇ ਦਾ ਰਵਾਣੇ ਪੈਂਦਾ ਜੀ ਸਰਕਾਰ ਦੇ ਵਧੀਆ ਪ੍ਰਬੰਧਨ ਬਹੁਤ ਵਧੀਆ ਜੀ ਬਹੁਤ ਵਧੀਆ